ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਕਿ ਨੰਗਾਂ ਨੇ ਵੋਟ ਪਾਈ ਹੈ ਆਮ ਆਦਮੀ ਪਾਰਟੀ ਨੂੰ। ਜਿਹੜੇ ਪਿੰਡਾਂ ਦੇ ਵਿੱਚ ਨੰਗ ਨੇ, ਉਹਨਾਂ ਨੇ ਵੋਟ ਪਾਈ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਭਮੱਕੜ ਕਹਿੰਦੇ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਨੰਗ ਕਹਿੰਦੇ ਸੀ ਤੇ ਕਹਿੰਦੇ ਸੀ ਭਮੱਕੜਾਂ ਦੇ ਸਿਰ ਉੱਤੇ ਸਰਕਾਰ ਚੱਲੇਗੀ, ਭਮੱਕੜਾਂ ਨੂੰ ਬੜੇ ਵੱਡੇ ਵੱਡੇ ਅਹੁਦੇ ਦਿੱਤੇ ਜਾਣਗੇ, ਭਮੱਕੜਾਂ ਤੋਂ ਬਿਨਾਂ ਸੂਬੇ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਜਾਵੇਗਾ, ਕਿਉਂਕਿ ਇਹਨਾਂ ਭਮੱਕੜਾਂ ਦੀ ਆਮ ਆਦਮੀ ਪਾਰਟੀ ਨੂੰ ਵੱਡੀ ਦੇਣ ਹੈ। ਅਕਸਰ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤਰ੍ਹਾਂ ਦੇ ਰਾਗ ਅਲਾਪਿਆ ਕਰਦੇ ਸੀ, ਲੇਕਿਨ ਉਹ ਕਿੱਧਰ ਗਏ ਭਮੱਕੜ? ਉਹ ਰਾਤੋਂ ਰਾਤ ਗਾਇਬ ਹੋ ਗਏ। ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ, ਜਿਨ੍ਹਾਂ ਦੀ ਮਿਹਨਤ ਸਦਕਾ ਹੋਂਦ ਬਣੀ ਆਮ ਆਦਮੀ ਪਾਰਟੀ ਦੀ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਸਾਰੇ ਭਮੱਕੜ, ਉਹ ਸਾਰੇ ਵੱਡੇ ਆਗੂ ਆਪਣੇ ਘਰ ਦੇ ਵਿੱਚ ਬੈਠੇ ਨੇ। ਉਹਨਾਂ ਦੀ ਕੋਈ ਪੁੱਛਸਾਰ ਨਹੀਂ, ਉਹਨਾਂ ਨੂੰ ਕੋਈ ਬੁਲਾਉਂਦਾ ਨਹੀਂ। ਉਹਨਾਂ ਨੂੰ ਈਵਨ ਜਿਹੜੇ ਵਿਧਾਇਕ ਨੇ ਹਲਕੇ ਦੇ, ਉਹ ਇਹ ਵੀ ਫੋਨ ਕਰਕੇ ਨਹੀਂ ਕਹਿੰਦੇ ਵੀ ਭਾਈ ਫਲਾਨੇ ਸਕੂਲ ਦੇ ਵਿੱਚ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ ਤੇ ਤੁਸੀਂ ਆਓ, ਕਿਉਂਕਿ ਤੁਸੀਂ ਸਾਡੇ ਪਿੱਛੇ ਬਹੁਤ ਜ਼ੋਰ ਲਾਇਆ ਹੈ। ਲੇਕਿਨ ਹੁਣ ਤੇ ਹੱਦ ਹੀ ਹੋ ਗਈ। ਜਿਹੜੇ ਕਹਿੰਦੇ ਸੀ ਕਿ ਭਮੱਕੜਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾਣਗੇ, ਕੱਲ੍ਹ ਜਿਹੜੇ ਚੇਅਰਮੈਨ ਨਿਯੁਕਤ ਕੀਤੇ ਗਏ ਨੇ, ਕੁਝ ਯੂਪੀ ਦੇ ਕਰ ਲਏ ਤੇ ਕੁਝ ਕਰ ਲਏ ਦਿੱਲੀ ਦੇ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਨੇ, ਕਿਉਂਕਿ ਉਹ ਸਕੱਤਰੇਤ ਦੇ ਵਿੱਚ ਕੰਮ ਕਰਦੇ ਰਹੇ ਨੇ। ਉਹਨਾਂ ਨੂੰ ਸ਼ਾਹੀ ਟਾਟ ਬਾਟ ਭੁੱਲ ਹੀ ਨਹੀਂ ਰਿਹਾ, ਉਹ ਪੂਰੀ ਤਰ੍ਹਾਂ ਇੰਜੋਏ ਕਰਨਾ ਚਾਹੁੰਦੇ ਨੇ। ਦਿੱਲੀ ਤੋਂ ਨਕਾਰੇ ਹੋਏ ਲੋਕ, ਦਿੱਲੀ ਤੋਂ ਨਕਾਰੇ ਹੋਏ ਲੋਕ ਪੰਜਾਬ ਦੇ ਵਿੱਚ ਆ ਗਏ ਨੇ ਤੇ ਪੰਜਾਬ ਦੀਆਂ ਵੱਡੀਆਂ ਕੁਰਸੀਆਂ ਤੇ ਬੈਠ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਦਾ ਜਵਾਬ ਜ਼ਰੂਰ ਦੇਣ ਕਿ ਜਿੰਨੇ ਉਸ ਦੇ ਆਸ-ਪਾਸ ਨੇ, ਜਿੰਨੇ ਉਹਦੇ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਜਿੰਨੇ ਵੱਡੇ ਪੁਲਿਸ ਅਫਸਰ ਨੇ, ਉਹ ਸਾਰੇ ਗੈਰ ਪੰਜਾਬੀ ਨੇ। ਕੀ ਭਾਈ ਪੰਜਾਬ ਦੇ ਲੋਕ ਇੰਟੈਲੀਜੈਂਟ ਨਹੀਂ? ਕੀ ਭਾਈ ਪੰਜਾਬ ਦੇ ਲੋਕ ਆਈਏਐਸ, ਆਈਪੀਐਸ ਅਫਸਰ ਨਹੀਂ? ਕਿਉਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਵਾਲਿਆਂ ਨੂੰ ਪਰਮਿਸ਼ਨ ਦਿੱਤੀ ਹੋਈ ਹੈ? ਜਾਂ ਫਿਰ ਇਸ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਜਤਿੰਦਰ ਜੈਨ, ਸੰਦੀਪ ਪਾਠਕ, ਰਾਘਵ ਚੱਢਾ ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ। ਸੂਬੇ ਦੇ ਮੁੱਖ ਮੰਤਰੀ ਕਹਿੰਦੇ ਸੀ ਕਿ ਪੰਜਾਬੀਆਂ ਨੂੰ ਮੌਕੇ ਮਿਲਣਗੇ, ਲੇਕਿਨ ਜਿਹੜੇ ਦੋ ਵੱਡੇ ਕੱਲ੍ਹ ਅਹੁਦੇ ਦਿੱਤੇ ਗਏ ਨੇ, ਇੱਕ ਯੂਪੀ ਦਾ ਤੇ ਦੂਸਰਾ ਦਿੱਲੀ ਦਾ, ਭਈ ਦਿੱਲੀ ਵੱਲੋਂ ਉਹ ਨਕਾਰੇ ਹੋਏ ਨੇ। ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਘਰੇ ਬਿਠਾ ਦਿੱਤਾ, ਲੇਕਿਨ ਇਹ ਰਾਜਸੀ ਠਾਠ ਬਾਠ ਦਾ ਆਨੰਦ ਮਾਣਨਾ ਚਾਹੁੰਦੇ ਨੇ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਮਾਣਦਾ ਹੁੰਦਾ ਸੀ।
ਭਈ ਇਹ ਆਪਣੀ ਜਿਹੜਾ ਇੰਜੋਏ ਹੈ, ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਨੇ, ਇਸ ਲਈ ਪੱਕੇ ਡੇਰੇ ਲਾ ਰਹੇ ਨੇ ਤੇ ਭਮੱਕੜਾਂ ਨੂੰ ਮੂੰਹ ਦੀ ਖਾਣੀ ਪਈ। ਹੁਣ ਭਮੱਕੜ ਕਿੱਧਰ ਜਾਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ? ਕਹਿੰਦੇ ਨੇ ਕਿ ਅਸੀਂ ਤਿਆਰੀ ਕਰ ਰਹੇ ਹਾਂ। ਕਾਹਦੀ? 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੇ ਭਾਈ, ਜੇਕਰ ਤੁਸੀਂ ਤਿਆਰੀ ਕਰ ਰਹੇ ਹੋ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ, ਤੇ ਫਿਰ ਪੰਜਾਬੀਆਂ ਨੂੰ ਦਿਓ ਡਿਊਟੀਆਂ, ਪੰਜਾਬੀਆਂ ਨੂੰ ਵੱਡੇ ਚੇਅਰਮੈਨ ਲਗਾਓ, ਪੰਜਾਬੀਆਂ ਨੂੰ ਦਿਓ ਵੱਡੇ ਅਹੁਦੇ, ਤੇ ਫਿਰ ਪੰਜਾਬ ਦੇ ਲੋਕ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ। ਦਿੱਲੀ ਵਾਲੇ ਸਮੇਂ-ਸਮੇਂ ਤੇ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਸੀ, ਜਾਂ ਸੂਬੇ ਦਾ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਵੀ ਅਕਸਰ ਕਿਹਾ ਜਾਂਦਾ ਹੈ, ਕਹਿੰਦਾ ਹੁੰਦਾ ਹੈ, ਨਹੀਂ ਭਾਈ, ਇਹ ਤਾਂ ਦਿੱਲੀ ਦੀ ਸਰਕਾਰ ਚੱਲਦੀ ਹੈ। ਭਾਈ, ਤੁਸੀਂ ਵੀ ਤੋਤਾ ਮੈਨਾ ਬਣੇ ਰਹੇ ਭਾਰਤੀ ਜਨਤਾ ਪਾਰਟੀ ਦੇ, ਤੁਸੀਂ ਵੀ ਰੱਜ ਕੇ ਜਲੂਸ ਕੱਢਿਆ ਕੌਮ ਦਾ ਤੇ ਜਲੂਸ ਕੱਢਿਆ ਪੰਜਾਬ ਦਾ, ਯਾਨੀ ਕਿ ਇੱਕ ਦੂਜੀ ਤੋਂ ਕੋਈ ਵੀ ਘੱਟ ਨਹੀਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਹੱਦ ਹੀ ਕਰ ਦਿੱਤੀ, ਭਮੱਕੜਾਂ ਨੂੰ ਇੱਕੋ ਹੀ ਝਟਕਾ ਦਿੱਤਾ, ਖੂੰਜੇ ਲਾ ਕੇ ਬਿਠਾ ਦਿੱਤਾ ਹੈ। ਧੰਨਵਾਦ।